ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤ ਸੰਘਰੇੜੀ ਤੇ ਦੋਸਤੋ ਅੱਜ ਤੁਹਾਨੂੰ ਕੈਨੇਡਾ ਦਾ ਬੱਸ ਦਾ ਸਫ਼ਰ ਦਿਖਾਉਣੇ ਆ ਤੇ ਕਿੱਦਾਂ ਬੱਸ ਇੱਥੇ ਆਉਂਦੀ ਆ। ਬੱਸਾਂ ਦੀ ਬਹੁਤ ਵਧੀਆ ਸਰਵਿਸ ਆ, ਖਾਸ ਕਰਕੇ ਸਟੂਡੈਂਟਾਂ ਲਈ ਜਿਹੜੇ ਨਵੇਂ ਆਉਂਦੇ ਆ, ਕਿਉਂਕਿ ਜਿੰਨਾ ਚਿਰ ਲਾਇਸੈਂਸ ਨਹੀਂ ਬਣਦਾ ਤੇ ਤੁਸੀਂ ਗੱਡੀ ਨਹੀਂ ਲੈਂਦੇ ਤੇ ਤੁਹਾਨੂੰ ਬਹੁਤ ਮਤਲਬ ਕਿ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਬੱਸਾਂ ਇੱਥੇ ਆਉਂਦੀਆਂ ਰਹਿੰਦੀਆਂ। ਤੇ ਮੇਰੀ ਬੱਸ ਆਉਣ ਵਾਲੀ, ਅੱਜ ਮੈਂ ਬੱਸ ਤੇ ਜਾ ਰਿਹਾ ਤੇ ਤੁਹਾਨੂੰ ਬੱਸ ਦਾ ਅੱਜ ਸਫ਼ਰ ਮੈਂ ਦਿਖਾਉਣਾ ਗਾ ਨਾ। ਤੇ ਇੱਕ ਕਾਰਡ ਹੁੰਦਾ ਗਾ, ਕੰਪਸ ਕਾਰਡ ਬਣ ਜਾਂਦਾ, ਮੈਂ ਖੁਦ ਵੀ ਬਣਾਇਆ ਹੋਇਆ ਤੇ ਉਹ ਮੈਂ ਤੁਹਾਨੂੰ ਦਿਖਾਉਣਾ ਕਿੱਦਾਂ ਫਿਰ ਉਹ ਕੰਮ ਕਰਦਾ। ਹਾਂਜੀ, ਇਹ ਕੰਪਸ ਕਾਰਡ ਹੈਗਾ ਤੇ ਇਹ ਆਪਾਂ ਜਦੋਂ ਬੱਸ ਆਊਗੀ ਤੇ ਆਪਾਂ ਇਹ ਉੱਥੇ ਆਪਾਂ ਯੂਜ਼ ਕਰਨਾ ਇਹ। ਤੇ ਮੈਂ ਤੁਹਾਨੂੰ ਦਿਖਾਉਣਾ, ਬੱਸ ਆਉਣ ਵਾਲੀ ਆ 2-4 ਮਿੰਟ ਦੇ ਵਿੱਚ। ਗੂਗਲ ਤੇ ਜਿਹੜਾ ਮੈਪ ਆ ਉਹ ਤੇ ਸਾਰੀ ਡਿਟੇਲ ਆ ਜਾਂਦੀ ਆ। ਤੇ ਜਿਵੇਂ ਹੁਣ ਆਹ ਆਪਾਂ ਬੱਸ ਲੈਣੀ 104 ਨੰਬਰ ਆਉਣੀ ਆ ਬੱਸ, ਠੀਕ ਹੈ। ਤੇ ਇਹ ਬੱਸ ਜਦੋਂ ਆ ਗਈ ਤੇ ਬਹਿਣਾ ਤੇ ਨਾਲ ਦੀ ਨਾਲ ਆਪਾਂ ਸਕੈਨ ਕਰ ਲੈਣਾ ਕਾਰਡ, ਇਹਦੇ ਚੋਂ ਪੇਮੈਂਟ 2.5 2.75 ਡਾਲਰ ਮੇਰੇ ਹਿਸਾਬ ਨਾਲ ਹੁੰਦੇ ਆ ਮਤਲਬ। ਫਿਰ ਉਹ 3-4 ਘੰਟਿਆਂ ਦਾ ਹੁੰਦਾ, ਤੁਸੀਂ ਕੋਈ ਵੀ ਬੱਸ ਚੜ੍ਹ ਸਕਦੇ ਹੋ। ਕੇਰਾਂ ਤੁਸੀਂ ਇਹ ਸਕੈਨ ਕਰ ਲਿਆ ਕਾਰਡ ਤੇ ਤੁਸੀਂ ਫਿਰ ਉਹ 3-4 ਘੰਟੇ ਨੇ ਜਿਹੜੇ, ਉਹਨਾਂ ਦੇ ਵਿੱਚ ਕਿੰਨੀਆਂ ਵੀ ਬੱਸਾਂ ਤੁਸੀਂ ਬਦਲ ਸਕਦੇ ਹੋ, ਦੁਬਾਰਾ ਨਹੀਂ ਕੱਟੇ ਜਾਣੇ। ਜਦੋਂ ਫਿਰ 3 ਘੰਟੇ ਹੋ ਜਾਂਦੇ ਆ ਦੁਬਾਰਾ, ਤੇ ਫਿਰ ਦੁਬਾਰਾ ਤੋਂ ਉਹ ਕਾਰਡ ਆ ਜਿਹੜਾ ਤੁਹਾਡਾ, ਦੁਬਾਰਾ ਤੁਹਾਡੇ ਕਾਰਡ 'ਚੋਂ ਪੈਸੇ ਕੱਟੇ ਜਾਣਗੇ, ਹਨਾ। ਬੱਸ ਆਉਣ ਵਾਲੀ ਆ ਤੇ ਆਪਾਂ ਫਿਰ ਦਿਖਾਉਣੇ ਆ ਤੁਹਾਨੂੰ। ਤੇ ਲਓ ਜੀ ਵੀਰਿਓ, ਬੱਸ ਆਪਣੀ ਆ ਗਈ ਤੇ ਆਪਾਂ ਲੱਗੇ ਆ ਇਹ 'ਚ ਚੜ੍ਹਨ। ਤੇ ਜਦੋਂ ਆਪਾਂ ਚੜ੍ਹਦੇ ਹਾਂ, ਇਹਦੇ ਉੱਪਰ ਨਾਲ ਹੀ ਸਕੈਨਰ ਲੱਗਿਆ ਹੁੰਦਾ ਤੇ ਜਿੱਥੋਂ ਆਪਾਂ ਕਾਰਡ ਸਕੈਨਰ ਤੁਹਾਨੂੰ ਜ਼ੂਮ ਦਿਖਾਉਣਾ ਆ ਸੀ ਤੇ ਇਹਤੇ ਆਪਾਂ ਕੈਂਪਸ ਕਾਰਡ ਆ ਜਿਹੜਾ ਆਪਣਾ ਸਕੈਨ ਕਰਾਂਗੇ ਤੇ ਆਟੋਮੈਟਿਕ ਜਿਹੜਾ ਕਿਰਾਇਆ ਹੈਗਾ ਉਹ ਕੱਟ ਹੋ ਜਾਊਗਾ। ਤੇ ਇੱਕ ਵਾਰ ਕੱਟ ਕਰਕੇ ਫਿਰ ਤੁਸੀਂ 3-4 ਘੰਟੇ, 3 ਘੰਟੇ ਹੁੰਦੇ ਆ, ਕਿਹੜੀ ਵੀ ਮਰਜ਼ੀ ਬੱਸ ਤੁਸੀਂ ਚੜ੍ਹੋ ਤੇ ਕੋਈ ਵੀ ਡਾਲਰ ਹੈ ਜਿਹੜਾ ਉਹ ਨਹੀਂ ਕੱਟਿਆ ਜਾਊਗਾ। ਤੇ ਇੱਕ ਚੀਜ਼ ਹੋਰ ਦੱਸਦਾ, ਜਿਵੇਂ ਆ ਉੱਪਰ ਆ ਰਿਹਾ ਸਕਰੀਨ ਤੇ ਐਵਨ ਐਵੇਨਿਊ ਹਨਾ, ਤੇ ਇਹ ਸਟਾਪ ਆਉਣਾ ਅੱਗੇ, ਜਿਹੜਾ ਵੀ ਸਟਾਪ ਆਊਗਾ ਉਹ ਇੱਥੇ ਸਕਰੀਨ ਤੇ ਸ਼ੋਅ ਹੋਈ ਜਾਂਦਾ। ਤੇ ਅਸੀਂ ਇਹਦੇ ਉੱਤੇ ਬਟਨ ਆਗਾ, ਉਹ ਬਟਨ ਅਸੀਂ ਦੱਬ ਦੇਣਾ, ਪ੍ਰੈਸ ਕਰ ਦੇਣਾ ਤੇ ਸਟਾਪ ਆ ਜਾਊਗਾ ਉਹ 'ਤੇ ਲਿਖਿਆ, ਤੇ ਉਹਨੂੰ ਡਰਾਈਵਰ ਨੂੰ ਪਤਾ ਲੱਗ ਜਾਣਾ ਵੀ ਇੱਥੇ ਇਹਨਾਂ ਨੇ ਉਤਰਨਾ, ਠੀਕ ਹੈ। ਤੇ ਜਦ ਚੜ੍ਹਨ ਵਾਲੇ ਹੁੰਦੇ ਆ ਫਿਰ ਆਪਣੇ ਆਪ ਉੱਥੇ ਰੁਕਦੀ ਹੈ। ਕਈ ਵਾਰ ਉਸ ਸਟਾਪ 'ਤੇ ਕੋਈ ਚੜ੍ਹਨ ਵਾਲਾ ਨਹੀਂ ਹੁੰਦਾ ਤੇ ਆਪਾਂ ਜੇ ਪ੍ਰੈਸ ਨਹੀਂ ਕਰਾਂਗੇ ਬਟਨ ਤਾਂ ਉੱਥੇ ਰੁਕੂ ਨਹੀਂ ਬੱਸ, ਇਸ ਲਈ ਉਹ ਪ੍ਰੈਸ ਕਰਨਾ ਜ਼ਰੂਰੀ ਹੈ। ਆ ਇੱਧਰ ਵੀ ਸਾਈਡ 'ਤੇ ਵੀ ਹੈ ਨਾ, ਸਾਰੇ ਕਿਤੇ ਉਹ ਲਿਖਿਆ ਆਉਂਦਾ ਗਾ। ਹੁਣ ਮੈਂ ਜਿੱਥੇ ਉਤਰਨਾ ਮੈਂ ਉਹ ਪ੍ਰੈਸ ਕਰੂੰਗਾ ਜਦੋਂ ਮੇਰਾ ਸਟੋਪ ਆ ਗਿਆ। ਤਾਂ ਆਹ ਜਿਹੜੇ ਆਹ ਬਟਨ ਨੇਗੇ ਜਿਹੜੇ ਆਹ ਮਤਲਬ ਯੈਲੋ ਜਿਹਾ ਜਿਹੜਾ ਤੇ ਹੈਗਾ, ਮਤਲਬ ਉਹਦੇ 'ਤੇ ਜਿਹੜਾ ਲੱਗਿਆ ਹੋਇਆ ਹੈ ਨਾ, ਤੇ ਇਸ ਤਰ੍ਹਾਂ ਆਪਣਾ ਮੈਂ ਜਾ ਰਿਹਾ ਸੀਗਾ ਨੇੜੇ ਹੀ ਤੇ ਬੱਸ ਦਾ ਸਫ਼ਰ ਤੁਹਾਨੂੰ ਦਿਖਾ ਰਿਹਾ। ਅੱਗੇ ਜਿਹੜਾ ਬਲੋਕ ਆ ਰਿਹਾ ਦੇਖੋ, 400 ਬਲੋਕ ਆਉਣਾ ਅੱਗੇ। ਉਹ ਸਟੋਪ ਦੱਬਿਆ ਕਿਸੇ ਨੇ, ਮੈਂ ਨਹੀਂ ਦੱਬਿਆ, ਜਿਹਨੇ ਵੀ ਉਤਰਨਾ ਹੋਊਗਾ ਤੇ ਉਹਨੇ ਅਗਲੇ ਨੇ ਸਟੋਪ ਦੱਬ ਰੱਖਿਆ। ਤੇ ਇਹ ਬੱਸਾਂ ਨੇ ਜਿਹੜੀਆਂ ਉਹ ਬਹੁਤ ਮਤਲਬ 10-10 15-15 ਮਿੰਟ ਬਾਅਦ ਆਉਂਦੀਆਂ ਰਹਿੰਦੀਆਂ ਹਨ ਤੇ ਬਹੁਤ ਬੱਸ ਸਰਵਿਸ ਬਹੁਤ ਵਧੀਆ ਕੈਨੇਡਾ ਦੀ। ਤੇ ਜਿੰਨਾ ਚਿਰ ਆਪਾਂ ਗੱਡੀ ਨਹੀਂ ਲੈਂਦੇ, ਕਿਉਂਕਿ ਦੋਸਤ ਮਿੱਤਰ ਆ ਤਾਂ ਜਾਂਦੇ ਆ, ਲੈ ਵੀ ਜਾਂਦੇ ਆ ਗੱਡੀ 'ਚ, ਕਈ ਵਾਰ ਕਿਸੇ ਕੋਲ ਟਾਈਮ ਨਹੀਂ ਹੁੰਦਾ ਹੈ ਨਾ, ਤਾਂ ਬੰਦਾ ਬੱਸ 'ਤੇ ਵੀ ਜਾ ਸਕਦਾ, ਖਾਸ ਕਰ ਸਟੂਡੈਂਟਾਂ ਲਈ ਹੈ ਨਾ, ਬਹੁਤ ਵਧੀਆ। ਤੇ ਇਹ ਮੈਂ ਤੁਹਾਨੂੰ ਦਿਖਾਉਣਾ ਸੀਗਾ ਤੇ ਅੱਗੇ ਵੀ ਮਤਲਬ ਆਪਾਂ ਵੀਡੀਓ ਬਣਾਉਂਦੇ ਰਵਾਂਗੇ ਕੈਨੇਡਾ ਬਾਰੇ, ਕੈਨੇਡਾ ਦੀ ਲਾਈਫ ਬਾਰੇ। ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।